ਇਸ ਕੈਂਪ ਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਪੇਸ਼ੈਂਟ ਨੂੰ ਲੋੜ ਪੈਂਦੀ ਹੈ, ਉਹਨੂੰ ਮੌਕੇ ਤੇ ਦਵਾਈ ਦੇ ਸਕੀਏ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਵਰਤ ਰਹੀ ਹੈ ਚੁਪਹਿਰੇ ਦੀਆਂ ਸੰਗਤਾਂ ਤੇ। ਸਾਰੇ ਬੰਨੇ ਤੁਸੀਂ ਦੇਖ ਰਹੇ ਹੋ, ਠਾਠਾਂ ਮਾਰਦਾ ਇਕੱਠ ਹੋ ਰਿਹਾ ਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਜੋ ਹਰ ਹਫ਼ਤੇ ਚੁਪਹਿਰਾ ਸਾਹਿਬ ਦੀਆਂ ਸੰਗਤਾਂ ਆਉਂਦੀਆਂ ਨੇ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਜੀ, ਭਾਈ ਹਰਵਿੰਦਰਪਾਲ ਸਿੰਘ ਜੀ ਲਿਟਲ ਜੀ ਵੱਲੋਂ ਜੋ ਹਰ ਹਫ਼ਤੇ ਚੁਪਹਿਰੇ ਦੀ ਸੰਗਤ ਦੀ ਸੇਵਾ ਲਈ ਇਹ ਕੈਂਪ ਲਗਾਇਆ ਜਾ ਰਿਹਾ ਹੈ। ਇਸ ਕੈਂਪ ਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਪੇਸ਼ੈਂਟ ਨੂੰ ਲੋੜ ਪੈਂਦੀ ਹੈ, ਉਹਨੂੰ ਮੌਕੇ ਤੇ ਦਵਾਈ ਦੇ ਸਕੀਏ ਤੇ ਨਾਲ ਹੀ ਉਸ ਨੂੰ ਫਿਰ ਜੇ ਕਿਸੇ ਨੂੰ ਐਮਰਜੈਂਸੀ 'ਚ ਲੋੜ ਪੈਂਦੀ ਹੈ ਤਾਂ ਉਸ ਦਾ ਸਾਰਾ ਸ਼ੂਗਰ ਦਾ ਟੈਸਟ, ਬੀਪੀ ਦੇ ਚੈੱਕਅਪ ਕਰਕੇ, ਡਾਕਟਰਾਂ ਦੀ ਟੀਮ ਵੱਲੋਂ ਚੈੱਕਅਪ ਕਰਕੇ ਉਸ ਨੂੰ ਦਵਾਈ ਦਿੱਤੀ ਜਾਂਦੀ ਤੇ ਸਟੇਬਲ ਕੀਤਾ ਜਾਂਦਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਵਰਤ ਰਹੀ ਹੈ ਚੁਪਹਿਰੇ ਦੀਆਂ ਸੰਗਤਾਂ ਤੇ। ਸਾਰੇ ਬੰਨੇ ਤੁਸੀਂ ਦੇਖ ਰਹੇ ਹੋ, ਠਾਠਾਂ ਮਾਰਦਾ ਇਕੱਠ ਹੋ ਰਿਹਾ ਵੇ ਤੇ ਇਸ ਭਾਈ ਸਾਹਿਬ ਵੱਲੋਂ ਇੱਕੋ ਹੀ ਬਸ ਉਪਰਾਲਾ ਵੇ ਕਿ ਸੰਗਤ ਦੀ ਸੇਵਾ ਕਰ ਸਕੀਏ। ਉਸੇ ਸਦਕਾ ਹੀ ਅਸੀਂ ਇਹੀ ਕਰ ਕਰਕੇ ਇਹ ਸੇਵਾ ਕਰ ਰਹੇ ਹਾਂ ਜੀ। ਜਿੱਥੇ ਇਹ ਸੇਵਾ ਚੱਲ ਰਹੀ, ਉਸ ਤੋਂ ਇਲਾਵਾ ਬੀਬੀ ਪੋਲਾ ਹਸਪਤਾਲ ਵਿੱਚ ਤੁਹਾਨੂੰ ਜਾਣ ਕੇ ਖੁਸ਼ੀ ਹੋਏਗੀ, ਜੋ ਅਲਟਰਾਸਾਊਂਡ ਦੀਆਂ ਮਸ਼ੀਨਾਂ ਅਤੇ ਹੋਰ ਡਿਪਾਰਟਮੈਂਟ ਚੱਲ ਰਹੇ ਸਨ, ਉਸ ਵਿੱਚ ਅਲਟਰਾਸਾਊਂਡ ਅਤੇ ਇਕੋ ਦੀ ਮਸ਼ੀਨ ਹੈ, ਉਹ ਅਪਡੇਟ ਕੀਤੀ ਗਈ ਹੈ ਅਤੇ ਉਸ ਲਈ ਨਵੀਂ ਟੈਕਨੋਲੋਜੀ ਦੀਆਂ ਮਸ਼ੀਨਾਂ ਲਗਾਈਆਂ ਗਈਆਂ ਹਨ। ਇਸ ਤੋਂ ਇਲਾਵਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਜੋ ਹਰ ਹਫ਼ਤੇ ਚੁਪਹਿਰਾ ਸਾਹਿਬ ਦੀਆਂ ਸੰਗਤਾਂ ਆਉਂਦੀਆਂ ਨੇ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਭਾਈ ਸਾਹਿਬ ਭਾਈ ਗੁਰੂ ਇਕਬਾਲ ਸਿੰਘ ਜੀ, ਭਾਈ ਹਰਵਿੰਦਰਪਾਲ ਸਿੰਘ ਜੀ ਲਿਟਲ ਜੀ ਵੱਲੋਂ ਜੋ ਹਰ ਹਫ਼ਤੇ ਚੁਪਹਿਰੇ ਦੀ ਸੰਗਤ ਦੀ ਸੇਵਾ ਲਈ ਇਹ ਕੈਂਪ ਲਗਾਇਆ ਜਾ ਰਿਹਾ ਹੈ। ਇਸ ਕੈਂਪ ਦੇ ਵਿੱਚ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਜਿਹੜਾ ਪੇਸ਼ੈਂਟ ਨੂੰ ਲੋੜ ਪੈਂਦੀ ਹੈ, ਉਹਨੂੰ ਮੌਕੇ ਤੇ ਦਵਾਈ ਦੇ ਸਕੀਏ ਤੇ ਨਾਲ ਹੀ ਉਸ ਨੂੰ ਫਿਰ ਜੇ ਕਿਸੇ ਨੂੰ ਐਮਰਜੈਂਸੀ 'ਚ ਲੋੜ ਪੈਂਦੀ ਹੈ ਤਾਂ ਉਸ ਦਾ ਸਾਰਾ ਸ਼ੂਗਰ ਦਾ ਟੈਸਟ, ਬੀਪੀ ਦੇ ਚੈੱਕਅਪ ਕਰਕੇ, ਡਾਕਟਰਾਂ ਦੀ ਟੀਮ ਵੱਲੋਂ ਚੈੱਕਅਪ ਕਰਕੇ ਉਸ ਨੂੰ ਦਵਾਈ ਦਿੱਤੀ ਜਾਂਦੀ ਤੇ ਸਟੇਬਲ ਕੀਤਾ ਜਾਂਦਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਵਰਤ ਰਹੀ ਹੈ ਚੁਪਹਿਰੇ ਦੀਆਂ ਸੰਗਤਾਂ ਤੇ। ਸਾਰੇ ਬੰਨੇ ਤੁਸੀਂ ਦੇਖ ਰਹੇ ਹੋ, ਠਾਠਾਂ ਮਾਰਦਾ ਇਕੱਠ ਹੋ ਰਿਹਾ ਵੇ ਤੇ ਇਸ ਭਾਈ ਸਾਹਿਬ ਵੱਲੋਂ ਇੱਕੋ ਹੀ ਬਸ ਉਪਰਾਲਾ ਵੇ ਕਿ ਸੰਗਤ ਦੀ ਸੇਵਾ ਕਰ ਸਕੀਏ। ਉਸੇ ਸਦਕਾ ਹੀ ਅਸੀਂ ਇਹੀ ਕਰ ਕਰਕੇ ਇਹ ਸੇਵਾ ਕਰ ਰਹੇ ਹਾਂ ਜੀ। ਜਿੱਥੇ ਇਹ ਸੇਵਾ ਚੱਲ ਰਹੀ, ਉਸ ਤੋਂ ਇਲਾਵਾ ਬੀਬੀ ਪੋਲਾ ਹਸਪਤਾਲ ਵਿੱਚ ਤੁਹਾਨੂੰ ਜਾਣ ਕੇ ਖੁਸ਼ੀ ਹੋਏਗੀ, ਜੋ ਅਲਟਰਾਸਾਊਂਡ ਦੀਆਂ ਮਸ਼ੀਨਾਂ ਅਤੇ ਹੋਰ ਡਿਪਾਰਟਮੈਂਟ ਚੱਲ ਰਹੇ ਸਨ, ਉਸ ਵਿੱਚ ਅਲਟਰਾਸਾਊਂਡ ਅਤੇ ਇਕੋ ਦੀ ਮਸ਼ੀਨ ਹੈ, ਉਹ ਅਪਡੇਟ ਕੀਤੀ ਗਈ ਹੈ ਅਤੇ ਉਸ ਲਈ ਨਵੀਂ ਟੈਕਨੋਲੋਜੀ ਦੀਆਂ ਮਸ਼ੀਨਾਂ ਲਗਾਈਆਂ ਗਈਆਂ ਹਨ। ਇਸ ਤੋਂ ਇਲਾਵਾ